ਸਤਿ ਸ਼੍ਰੀ ਅਕਾਲ ਬੱਚਿਓ, ਅੱਜ ਅਸੀਂ ਜਮਾਤ ਦਸਵੀਂ ਤੇ ਵਿਸ਼ਾ ਪੰਜਾਬੀ ਬੀ ਦਾ ਸੈਂਪਲ ਪੇਪਰ 2025 ਹੱਲ ਕਰਾਂਗੇ। ਇਹ ਪੇਪਰ ਆਉਣ ਵਾਲੀ ਸਤੰਬਰ ਦੀ ਪ੍ਰੀਖਿਆ ਲਈ ਬਹੁਤ ਹੀ ਮਹੱਤਵਪੂਰਨ ਹੈ, ਤਾਂ ਧਿਆਨ ਨਾਲ ਦੇਖਦੇ ਰਹੋ ਕਿਉਂਕਿ ਇਸ ਵਿੱਚੋਂ ਤੁਹਾਨੂੰ ਬਹੁਤ ਸਾਰੇ ਪ੍ਰਸ਼ਨ ਉੱਤਰ ਤੁਹਾਡੇ ਹੋਣ ਵਾਲੇ ਪੇਪਰ ਵਿੱਚ ਦੇਖਣ ਨੂੰ ਜ਼ਰੂਰ ਮਿਲਣਗੇ ਤੇ ਇਹ ਪੇਪਰ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਹੈਲਪਫੁਲ ਰਹਿਣ ਵਾਲਾ ਹੈ। ਇਸ ਲਈ ਵੀਡੀਓ ਨੂੰ ਆਪਣੇ ਸਾਰੇ ਕਲਾਸਮੇਟ ਤੱਕ ਸ਼ੇਅਰ ਜ਼ਰੂਰ ਕਰਿਓ ਤੇ ਇਹਦੀ PDF ਪ੍ਰਾਪਤ ਕਰਨ ਦੇ ਲਈ Telegram channel ਤੇ ਜ਼ਰੂਰ ਜੁੜ ਜਿਓ। ਆਓ ਹੁਣ ਆਪਾਂ ਪੇਪਰ ਨੂੰ ਹੱਲ ਕਰਨਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸਾਡੇ ਕੋਲੇ ਵਸਤੂਨਿਸ਼ਠ ਪ੍ਰਸ਼ਨ ਆਉਂਦੇ ਨੇ। ਇਹ ਸਾਰੇ ਪ੍ਰਸ਼ਨ ਹੀ ਬੇਟਾ ਤੁਹਾਡੇ ਲਈ ਹੱਲ ਕਰਨੇ ਬਹੁਤ ਜ਼ਿਆਦਾ ਜ਼ਰੂਰੀ ਹੋਣਗੇ। ਤੇ ਇਸ ਦੇ ਵਿੱਚ ਸਭ ਤੋਂ ਪਹਿਲਾ ਪ੍ਰਸ਼ਨ ਹੈ ਸਾਡੇ ਕੋਲ ਕਿ ਵਿਆਕਰਨ ਦੇ ਕਿਸ ਅੰਗ ਅਧੀਨ ਧੁਨੀਆਂ ਦਾ ਅਧਿਐਨ ਕੀਤਾ ਜਾਂਦਾ ਹੈ? ਤਾਂ ਇਸ ਦਾ ਉੱਤਰ ਆਏਗਾ ਧੁਨੀ ਬੋਧ। ਤੇ ਅਗਲਾ ਪ੍ਰਸ਼ਨ ਹੈ ਸਾਡੇ ਕੋਲੇ, ਟਕਸਾਲੀ ਭਾਸ਼ਾ ਦਾ ਆਧਾਰ ਕਿਸ ਉਪਬੋਲੀ ਨੂੰ ਬਣਾਇਆ ਗਿਆ ਹੈ? ਤਾਂ ਮਾਝੀ ਉਪਬੋਲੀ ਨੂੰ ਬਣਾਇਆ ਗਿਆ ਹੈ। ਤੇ ਇਸ ਤੋਂ ਬਾਅਦ ਸਾਡੇ ਕੋਲ ਜਿਹੜੇ ਨਾਸਕੀ ਸਵਰ ਕਿਹੜੇ ਹਨ ਤੇ ਉਹਨਾਂ ਦੀ ਗਿਣਤੀ ਕਿੰਨੀ ਆ? 5 ਹੈ। ਤੇ ਵਿਸ਼ੇਸ਼ਣ ਕਿੰਨੀ ਕਿਸਮ ਦੇ ਹੁੰਦੇ ਹਨ? 5। ਕੁੜਮ ਸ਼ਬਦ ਦਾ ਇਸਤਰੀ ਲਿੰਗ ਰੂਪ ਕਿਹੜਾ ਹੈ? ਕੁੜਮਣੀ। ਮੇਜ਼ ਸ਼ਬਦ ਦਾ ਬਹੁਵਚਨ ਰੂਪ ਲਿਖਣਾ ਹੈ ਤਾਂ ਉਹਦਾ ਬਹੁਵਚਨ ਰੂਪ ਆਏਗਾ ਮੇਜ਼ਾਂ। ਅਗਲਾ ਕੁਐਸਚਨ ਹੈ ਸਾਡੇ ਕੋਲੇ ਕਿ ਕੁੜੀ ਪੜ੍ਹ ਰਹੀ ਹੋਵੇਗੀ ਵਾਕ ਦਾ ਕਿਹੜਾ ਕਾਲ ਰੂਪ ਹੈ? ਤਾਂ ਉਹ ਹੈ ਭਵਿੱਖਤ ਕਾਲ ਰੂਪ। ਅਗਲਾ ਕੁਐਸਚਨ ਹੈ ਸਾਡੇ ਕੋਲ ਕਿ ਜਿਸ ਸ਼ਬਦ ਦੇ ਇੱਕ ਤੋਂ ਵੱਧ ਅਰਥ ਹੋਣ ਉਸ ਨੂੰ ਕੀ ਕਹਿੰਦੇ ਹਨ? ਉਸ ਨੂੰ ਬਹੁ ਅਰਥਕ ਸ਼ਬਦ ਕਿਹਾ ਜਾਂਦਾ ਹੈ। ਤੇ ਅਗਲਾ ਕੁਐਸਚਨ ਹੈ ਸਾਡੇ ਕੋਲ ਕਿ ਉਪਕਾਰ ਸ਼ਬਦ ਦਾ ਸਮਾਨ ਅਰਥਕ ਸ਼ਬਦ ਲਿਖੋ। ਉਪਕਾਰ ਸ਼ਬਦ ਦਾ ਸਮਾਨ ਅਰਥਕ ਸ਼ਬਦ ਭਲਾਈ ਜਾਂ ਨੇਕੀ, ਦੋਨੋਂ ਹੀ ਹੋ ਸਕਦੇ ਨੇ ਬੇਟਾ। ਤੇ ਲਾਸਟ ਪ੍ਰਸ਼ਨ ਹੈ ਸਾਡੇ ਕੋਲ ਕਿ ਪੰਜਾਬੀ ਭਾਸ਼ਾ ਦੀ ਵਿਆਕਰਨ ਵਿੱਚ ਲਗਾਖਰਾਂ ਦੀ ਗਿਣਤੀ ਕਿੰਨੀ ਹੈ? ਸਾਨੂੰ ਸਾਰਿਆਂ ਨੂੰ ਬੇਟਾ ਪਤਾ ਹੈ ਕਿ 3 ਲਗਾਖਰ ਹਨ ਸਾਡੇ ਕੋਲੇ, ਬਿੰਦੀ, ਟਿੱਪੀ ਤੇ ਅੱਧਕ। ਇਸ ਤੋਂ ਬਾਅਦ ਬੇਟਾ ਸਾਡੇ ਕੋਲੇ ਲੇਖ ਆ ਜਾਂਦੇ ਨੇ ਜਿਨ੍ਹਾਂ ਨੂੰ ਤੁਸੀਂ 400 ਸ਼ਬਦਾਂ ਦੇ ਵਿੱਚ ਲਿਖਣਾ ਹੈ। ਇਹਦੇ ਲਈ ਤੁਹਾਨੂੰ 10 ਅੰਕ ਦਿੱਤੇ ਜਾਣਗੇ। ਇਹਦੇ ਵਿੱਚ ਲੇਖ ਹੈ ਅੱਖੀਂ ਡਿੱਠਾ ਮੇਲਾ, ਵਿਦਿਆਰਥੀ ਤੇ ਅਨੁਸ਼ਾਸਨ, ਸ਼ਹੀਦ ਭਗਤ ਸਿੰਘ, ਪ੍ਰਦੂਸ਼ਣ ਦੀ ਸਮੱਸਿਆ ਤੇ ਲਾਇਬ੍ਰੇਰੀ। ਇਹ ਬੇਟਾ ਤੁਸੀਂ ਸਾਰੇ ਹੀ ਜ਼ਰੂਰ ਪੜ੍ਹ ਲੈਣਾ। ਅਗਰ ਇਹਨਾਂ ਦੇ ਵਿੱਚੋਂ ਮੋਸਟ ਇੰਪੋਰਟੈਂਟ ਦੀ ਮੈਂ ਗੱਲ ਕਰਾਂ ਤੇ ਜੋ ਤੁਹਾਨੂੰ ਪੇਪਰ 'ਚ ਦੇਖਣ ਨੂੰ ਮਿਲ ਸਕਦਾ ਹੈ, ਅੱਖੀਂ ਡਿੱਠਾ ਮੇਲਾ ਤੇ ਪ੍ਰਦੂਸ਼ਣ ਦੀ ਸਮੱਸਿਆ। ਇੱਕ ਸਮੱਸਿਆ ਵਾਲਾ ਲੇਖ ਬੇਟਾ ਤੁਹਾਨੂੰ ਤੁਹਾਡੇ ਪੇਪਰ 'ਚ ਦੇਖਣ ਲਈ ਜ਼ਰੂਰ ਮਿਲ ਸਕਦਾ ਹੈ। ਉਹ ਭਾਵੇਂ ਤੁਹਾਡੀ ਦਾਜ ਦੀ ਸਮੱਸਿਆ ਹੋ ਸਕਦੀ ਹੈ, ਠੀਕ ਹੈ, ਜਾਂ ਜਿਹੜੀ ਸੜਕੀ ਦੁਰਘਟਨਾਵਾਂ ਹੁੰਦੀਆਂ ਨੇ ਉਹਨਾਂ ਦੀਆਂ ਸਮੱਸਿਆਵਾਂ 'ਤੇ ਹੋ ਸਕਦੀ ਆ। ਅਤੇ ਇੱਦਾਂ ਹੀ ਤੁਸੀਂ ਸਾਰੀਆਂ ਸਮੱਸਿਆਵਾਂ ਦੇ ਰਿਗਾਰਡਿੰਗ ਜਿਹੜਾ ਲੇਖ ਆ ਜ਼ਰੂਰ ਪੜ੍ਹ ਕੇ ਜਾਇਓ। ਅੱਖੀਂ ਡਿੱਠਾ ਮੇਲਾ ਅਤੇ ਸਮੱਸਿਆਵਾਂ ਵਾਲਾ ਤਾਂ ਤੁਸੀਂ ਬਿਲਕੁਲ ਵੀ ਨਹੀਂ ਛੱਡ ਕੇ ਜਾਣਾ। ਇਹਨਾਂ ਦੋਨਾਂ ਦੇ ਵਿੱਚੋਂ ਤੁਹਾਨੂੰ 99% ਪੇਪਰ ਦੇ ਵਿੱਚ ਬੇਟਾ ਜ਼ਰੂਰ ਦੇਖਣ ਨੂੰ ਇੱਕ ਲੇਖ ਮਿਲੇਗਾ।
ਇਸ ਤੋਂ ਬਾਅਦ ਸਾਡੇ ਕੋਲੇ ਆ ਜਾਂਦੇ ਨੇ ਪੱਤਰ। ਪੱਤਰ ਦੇ ਵਿੱਚ ਬੇਟਾ ਤੁਹਾਨੂੰ ਆਪਸ਼ਨ ਆਏਗੀ। ਸਭ ਤੋਂ ਪਹਿਲਾਂ ਆਏਗਾ ਕਿ ਆਪਣੇ ਮਿੱਤਰ ਜਾਂ ਸਹੇਲੀ ਨੂੰ ਕਿਸੇ ਪ੍ਰੀਖਿਆ ਵਿੱਚ ਮੋਹਰੀ ਦਰਜਾ ਪ੍ਰਾਪਤ ਕਰਨ ਲਈ ਤੁਸੀਂ ਉਸ ਨੂੰ ਵਧਾਈ ਪੱਤਰ ਲਿਖਣਾ ਹੈ। ਅਤੇ ਅਗਲਾ ਪੱਤਰ ਸਾਡੇ ਕੋਲੇ ਆ ਸਕਦਾ ਹੈ ਕਿ ਖਰਾਬ ATM ਦੀ ਜਿਹੜੀ ਸ਼ਿਕਾਇਤ ਆ, ਉਹ ਤੁਸੀਂ ਬੈਂਕ ਮੈਨੇਜਰ ਨੂੰ ਕਰਨੀ ਆ, ਉਹਦੇ ਲਈ ਤੁਸੀਂ ਪੱਤਰ ਲਿਖਣਾ ਹੈ। ਆਓ ਹੁਣ ਆਪਾਂ ਇਹਨਾਂ ਦੋਨੋਂ ਪੱਤਰ ਨੂੰ ਪੜ੍ਹਦੇ ਹਾਂ। ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਕਿ ਆਪਣੇ ਮਿੱਤਰ ਨੂੰ ਕਿਸੇ ਪ੍ਰੀਖਿਆ ਵਿੱਚ ਮੋਹਰੀ ਦਰਜਾ ਪ੍ਰਾਪਤ ਕਰਨ ਦੇ ਲਈ ਤੁਸੀਂ ਪੱਤਰ ਲਿਖਣਾ ਹੈ। ਇਹਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਪ੍ਰੀਖਿਆ ਭਵਨ, ਸ਼ਹਿਰ ਅਤੇ ਤਰੀਕ ਲਿਖਣੀ ਹੈ। ਉਸ ਤੋਂ ਬਾਅਦ ਆਪਣੇ ਕਿਸੇ ਵੀ ਪਿਆਰੇ ਜਿਹੇ ਦੋਸਤ ਦਾ ਨਾਮ ਲਿਖ ਦਿਓ, ਫਿਰ ਉਸਨੂੰ ਸਤਿ ਸ਼੍ਰੀ ਅਕਾਲ ਬੁਲਾ ਦਿਓ। ਫਿਰ ਉਸ ਤੋਂ ਬਾਅਦ ਤੁਸੀਂ ਆਪਣੇ ਪੱਤਰ ਨੂੰ ਲਿਖ ਸਕਦੇ ਹੋ। ਇੱਥੇ ਨੀਟ ਦੀ ਪ੍ਰੀਖਿਆ ਲਿਖਿਆ ਤੇ ਤੁਸੀਂ ਕੋਈ ਵੀ ਪ੍ਰੀਖਿਆ ਦਾ ਨਾਮ ਲਿਖ ਕੇ ਉਸ ਨੂੰ ਵਧਾਈ ਪੱਤਰ ਦੇ ਸਕਦੇ ਹੋ। ਇਸ ਦਾ ਬੇਟਾ ਤੁਸੀਂ ਸਕਰੀਨਸ਼ਾਟ ਲੈ ਕੇ ਇਸ ਪੱਤਰ ਨੂੰ ਤੁਸੀਂ ਜ਼ਰੂਰ ਪੜ੍ਹ ਲਿਓ। ਅਤੇ ਅਗਲਾ ਪੱਤਰ ਹੈ ਸਾਡੇ ਕੋਲ ਕਿ ਖਰਾਬ ATM ਦੇ ਲਈ ਤੁਸੀਂ ਜਿਹੜਾ ਬੈਂਕ ਮੈਨੇਜਰ ਆ ਉਸ ਨੂੰ ਕੀ ਕਰਨੀ ਹੈ, ਸ਼ਿਕਾਇਤ ਕਰਨੀ ਆ। ਇਹਦੇ ਲਈ ਤੁਸੀਂ ਸਭ ਤੋਂ ਪਹਿਲਾਂ ਮਾਨਯੋਗ ਮੈਨੇਜਰ ਸਾਹਿਬ ਲਿਖਣਾ, ਕਿਸੇ ਵੀ ਬੈਂਕ ਦਾ ਨਾਮ ਅਤੇ ਉਹਦੀ ਕੋਈ ਵੀ ਜਿਹੜੀ ਸ਼ਾਖਾ ਲਿਖ ਸਕਦੇ ਹੋ, ਕਿਸੇ ਵੀ ਜ਼ਿਲ੍ਹੇ ਦਾ ਨਾਮ ਲਿਖ ਸਕਦੇ ਹੋ। ਫਿਰ ਬੇਟਾ ਤੁਸੀਂ ਵਿਸ਼ਾ ਲਿਖਣਾ ਅਤੇ ਸ਼੍ਰੀਮਾਨ ਜੀ ਲਿਖ ਕੇ ਤੁਸੀਂ ਪੱਤਰ ਨੂੰ ਸ਼ੁਰੂ ਕਰਨਾ ਹੈ ਅਤੇ ਇੱਥੇ ਮਿਤੀ ਤੁਸੀਂ ਆਪਣੇ ਪੇਪਰ ਵਾਲੇ ਦਿਨ ਦੀ ਪਾ ਦਿਓ। ਅਤੇ ਇਹਦਾ ਵੀ ਬੇਟਾ ਤੁਸੀਂ ਸਕਰੀਨਸ਼ਾਟ ਲੈ ਲਓ ਅਤੇ ਸਕਰੀਨਸ਼ਾਟ ਲੈ ਕੇ ਤੁਸੀਂ ਇਸ ਪੱਤਰ ਨੂੰ ਜ਼ਰੂਰ ਪੜ੍ਹ ਕੇ ਜਾਇਓ। ਪੱਤਰ ਤੋਂ ਬਾਅਦ ਬੇਟਾ ਆਪਣੇ ਕੋਲ ਇੱਕ ਪੈਰਾ ਆਏਗਾ। ਇਸ ਨੂੰ ਤੁਸੀਂ ਕੀ ਕਰਨਾ, ਸੰਖੇਪ ਰਚਨਾ ਦੇ ਵਿੱਚ ਲਿਖਣਾ ਹੈ। ਲਗਭਗ 50 ਜਾਂ 60 ਸ਼ਬਦਾਂ ਦੇ ਵਿੱਚ ਇਸ ਨੂੰ ਤੁਸੀਂ ਆਪਣੀ ਭਾਸ਼ਾ ਦੇ ਵਿੱਚ ਬਣਾ ਕੇ ਲਿਖ ਸਕਦੇ ਹੋ। ਤਾਂ ਇਹ ਬੇਟਾ ਤੁਹਾਡੀ ਬੁੱਕ ਦੇ ਵਿੱਚ ਦਿੱਤਾ ਹੋਇਆ, ਤੁਸੀਂ ਉੱਥੋਂ ਪੜ੍ਹ ਲਿਓ। ਇਸ ਤੋਂ ਬਾਅਦ ਅੱਗੇ ਅਸੀਂ ਮੁਹਾਵਰਿਆਂ ਦੀ ਗੱਲ ਕਰਾਂਗੇ। ਇਸ ਦੇ ਵਿੱਚ ਆਪਾਂ ਨੂੰ ਮੁਹਾਵਰੇ ਦਿੱਤੇ ਹੋਣਗੇ 6, ਉਹਨਾਂ ਵਿੱਚ ਸਿਰਫ ਤੁਸੀਂ ਕਿਸੇ ਤਿੰਨ ਨੂੰ ਵਾਕਾਂ ਦੇ ਵਿੱਚ ਬਦਲਣਾ ਹੈ। ਤਾਂ ਆਪਾਂ ਸਭ ਤੋਂ ਪਹਿਲਾਂ ਮੁਹਾਵਰਾ ਦੇਖਦੇ ਹਾਂ ਕਿ 19 21 ਦਾ ਫਰਕ ਹੋਣਾ, ਇਹਦਾ ਅਰਥ ਹੁੰਦਾ ਹੈ ਮਾਮੂਲੀ ਫਰਕ ਹੋਣਾ। ਇਸ ਤਰ੍ਹਾਂ ਇਸ ਦਾ ਤੁਸੀਂ ਕੋਈ ਵੀ ਵਾਕ ਆਪਣੇ ਕੋਲੋਂ ਬੇਟਾ ਬਣਾ ਸਕਦੇ ਹੋ ਕਿ ਜਿਵੇਂ ਜਤਿੰਦਰ ਅਤੇ ਮਹਿੰਦਰ ਦੋ ਭਰਾ ਹਨ, ਉਹਨਾਂ ਦਾ ਆਪਸ ਦੇ ਵਿੱਚ 19 21 ਦਾ ਹੀ ਫਰਕ ਹੈ। ਅਤੇ ਅਗਲਾ ਆਪਾਂ ਦੇਖਾਂਗੇ ਕਿ ਇੱਕੋ ਰੱਸੇ ਫਾਹੇ ਦੇਣਾ, ਸਾਰਿਆਂ ਨਾਲ ਇੱਕੋ ਜਿਹਾ ਵਰਤਾਓ ਕਰਨਾ, ਭਾਵੇਂ ਕੋਈ ਚੰਗਾ ਹੈ ਭਾਵੇਂ ਕੋਈ ਮਾੜਾ ਹੈ, ਆਪਾਂ ਉਹਨਾਂ ਦੇ ਨਾਲ ਜਿਹੜਾ ਵਰਤਾਓ ਆ ਇੱਕੋ ਜਿਹਾ ਕਰਦੇ ਰਹਿੰਦੇ ਹਾਂ। ਅਤੇ ਅਗਲਾ ਹੈ ਸਾਡੇ ਕੋਲ ਕਿ ਆਪਣੇ ਪੈਰੀਂ ਆਪ ਕੁਹਾੜਾ ਮਾਰਨਾ, ਆਪਣਾ ਨੁਕਸਾਨ ਆਪੇ ਹੀ ਕਰ ਲੈਣਾ। ਅਤੇ ਅਗਲਾ ਮੁਹਾਵਰਾ ਹੈ ਸਾਡੇ ਕੋਲ ਕਿ ਸੁੱਕੇ ਬਾਗ ਹਰੇ ਹੋਣਾ, ਇਸ ਦਾ ਅਰਥ ਹੈ ਕਿਸਮਤ ਬਦਲ ਜਾਣੀ। ਅਤੇ ਅਗਲਾ ਮੁਹਾਵਰਾ ਹੈ ਸਾਡੇ ਕੋਲ ਕਿ ਖੂਨ ਸਫੈਦ ਹੋਣਾ, ਆਪਸੀ ਪਿਆਰ ਨਾ ਰਹਿਣਾ। ਇਸ ਤੋਂ ਬਾਅਦ ਬੇਟਾ ਆਪਾਂ ਵਿਸ਼ਰਾਮ ਚਿੰਨ੍ਹ ਲਗਾ ਕੇ ਵਾਕ ਨੂੰ ਦੁਬਾਰਾ ਲਿਖਣਾ ਹੈ। ਅਧਿਆਪਕ ਨੇ ਵਿਦਿਆਰਥੀ ਨੂੰ ਕਿਹਾ।
ਆਓ ਅੱਜ ਅਸੀਂ ਪੰਜਾਬੀ ਦੀਆਂ ਵਿਰਾਸਤੀ ਲੋਕ ਖੇਡਾਂ ਗੁੱਲੀ ਡੰਡਾ ਅਤੇ ਅੱਡੀ ਛੜੱਪਾ ਖੇਡਦੇ ਹਾਂ। ਡੰਡੀ ਲਗਾ ਕੇ ਫਿਰ ਕੌਮੇ ਤੁਸੀਂ ਬੰਦ ਕਰ ਦੇਣੇ ਆ। ਇਸ ਤਰ੍ਹਾਂ ਬੇਟਾ ਤੁਸੀਂ ਇਹਨੂੰ ਕੀ ਲਗਾ ਸਕਦੇ ਹੋ? ਵਿਸ਼ਰਾਮ ਚਿੰਨ੍ਹ ਲਗਾਉਣੇ ਨੇ ਤੁਸੀਂ। ਇਸ ਤੋਂ ਅੱਗੇ ਸਾਡੇ ਕੋਲ ਪ੍ਰਸ਼ਨ ਉੱਤਰ ਆਉਂਦੇ ਨੇ ਕਿ ਵਿਆਕਰਨ ਦੀ ਪੜ੍ਹਾਈ ਕਿਉਂ ਜ਼ਰੂਰੀ ਹੈ, ਟਕਸਾਲੀ ਜਾਂ ਮਿਆਰੀ ਭਾਸ਼ਾ ਕਿਸ ਨੂੰ ਕਹਿੰਦੇ ਹਨ ਤੇ ਪੰਜਾਬੀ ਭਾਸ਼ਾ ਦੀਆਂ ਸਵਰ ਧੁਨੀਆਂ ਕਿਹੜੀਆਂ ਹਨ। ਤੇ ਪੰਜਾਬੀ ਭਾਸ਼ਾ ਦੀਆਂ ਸਵਰ ਧੁਨੀਆਂ ਕਿਹੜੀਆਂ ਨੇ? 10। ਇਹ ਬੇਟਾ ਤੁਸੀਂ ਯਾਦ ਕਰਕੇ ਜਾਣਾ ਹੈ, ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਆ। ਇਹਨਾਂ ਸਵਰ ਧੁਨੀਆਂ ਦੇ ਆਉਣ ਦੇ ਪੇਪਰ ਦੇ ਵਿੱਚ ਪੂਰੇ ਪੂਰੇ ਚਾਂਸ ਹਨ। ਤੇ ਆਓ ਹੁਣ ਆਪਾਂ ਜਿਹੜੇ ਉੱਪਰ ਵਾਲੇ ਦੋ ਪ੍ਰਸ਼ਨ ਨੇ, ਉਹਨਾਂ ਦੇ ਉੱਤਰ ਦੇਖਦੇ ਹਾਂ। ਸਭ ਤੋਂ ਪਹਿਲਾ ਪ੍ਰਸ਼ਨ ਹੈ ਸਾਡੇ ਕੋਲ ਕਿ ਟਕਸਾਲੀ ਭਾਸ਼ਾ ਕੀ ਹੁੰਦੀ ਹੈ? ਟਕਸਾਲੀ ਭਾਸ਼ਾ ਉਹ ਹੁੰਦੀ ਹੈ ਕਿ ਜਿਸ ਦੀ ਵਰਤੋਂ ਸਰਕਾਰੀ ਦਫ਼ਤਰਾਂ ਵਿੱਚ ਜਾਂ ਸਿੱਖਿਆ ਦੇ ਖੇਤਰ ਵਿੱਚ, ਰੇਡੀਓ, ਅਖਬਾਰਾਂ, ਟੀਵੀ ਆਦਿ ਵਿੱਚ ਕੀਤੀ ਜਾਂਦੀ ਹੋਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਟਕਸਾਲੀ ਭਾਸ਼ਾ ਕਿਹਾ ਜਾਂਦਾ ਹੈ। ਤੇ ਦੂਸਰਾ ਪ੍ਰਸ਼ਨ ਹੈ ਬੇਟਾ ਆਪਣੇ ਕੋਲੇ, ਵਿਆਕਰਨ ਦੀ ਪੜ੍ਹਾਈ ਕਿਉਂ ਜ਼ਰੂਰੀ ਹੈ? ਭਾਸ਼ਾ ਦੇ ਸ਼ੁੱਧ ਤੇ ਮਿਆਰੀ ਸਰੂਪ ਨੂੰ ਸਮਝਣ ਦੇ ਲਈ ਵਿਆਕਰਨ ਦੀ ਪੜ੍ਹਾਈ ਬੜੀ ਹੀ ਮਹੱਤਵਪੂਰਨ ਹੈ। ਇਸ ਦੇ ਨਿਯਮਾਂ ਵਿੱਚ ਬੱਝ ਕੇ ਕੋਈ ਵੀ ਭਾਸ਼ਾ ਟਕਸਾਲੀ ਰੂਪ ਧਾਰਨ ਕਰਦੀ ਹੈ। ਇਸ ਦੇ ਧੁਨੀਆਂ ਦੇ ਉਚਾਰਨ, ਸ਼ਬਦਾਂ ਦੀ ਬਣਤਰ ਤੇ ਵਾਕ ਰਚਨਾ ਦਾ ਪਤਾ ਲੱਗਦਾ ਹੈ। ਦੂਜੀਆਂ ਭਾਸ਼ਾਵਾਂ ਨੂੰ ਸਿੱਖਣ ਲਈ ਵਿਆਕਰਨ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਇਸ ਤੋਂ ਅੱਗੇ ਬੇਟਾ ਸਾਡੇ ਕੋਲੇ ਫਿਰ ਪ੍ਰਸ਼ਨ ਉੱਤਰ ਆ ਜਾਂਦੇ ਹਨ। ਇਹਦੇ ਵਿੱਚ ਸਭ ਤੋਂ ਪਹਿਲਾ ਪ੍ਰਸ਼ਨ ਹੈ ਸਾਡੇ ਕੋਲ ਕਿ ਪੰਜਾਬੀ ਭਾਸ਼ਾ ਲਈ ਢੁਕਵੀਂ ਲਿਪੀ ਕਿਹੜੀ ਹੈ? ਗੁਰਮੁਖੀ ਲਿਪੀ। ਤੇ ਅਗਲਾ ਪ੍ਰਸ਼ਨ ਹੈ ਸਾਡੇ ਕੋਲ ਕਿ ਪੰਜਾਬੀ ਭਾਸ਼ਾ ਦੀਆਂ ਕਿੰਨੀਆਂ ਲਗਾਂ ਨਾਲ ਬਿੰਦੀ ਦੀ ਵਰਤੋਂ ਹੁੰਦੀ ਹੈ? ਤਾਂ 6 ਲਗਾਂ ਦੇ ਨਾਲ ਅਸੀਂ ਬਿੰਦੀ ਦੀ ਵਰਤੋਂ ਕਰ ਸਕਦੇ ਹਾਂ। ਅਗਲਾ ਨੌਵੇਂ ਪ੍ਰਸ਼ਨ 'ਚ ਸਾਨੂੰ ਨਾਂਵ ਬਾਰੇ ਪੁੱਛਿਆ ਗਿਆ ਹੈ ਕਿ ਨਾਂਵ ਜਾਂ ਕਿਰਿਆ ਦੀ ਪਰਿਭਾਸ਼ਾ ਉਦਾਹਰਨਾਂ ਸਹਿਤ ਲਿਖੋ। ਤੇ ਆੜਾ ਪ੍ਰਸ਼ਨ 'ਚ ਸਾਨੂੰ ਪੁੱਛਿਆ ਹੈ ਕਿ ਨਾਂਵ ਦੀਆਂ ਕੋਈ ਦੋ ਕਿਸਮਾਂ ਲਿਖਣੀਆਂ ਨੇ, ਕੋਈ ਵੀ ਦੋ ਬੇਟਾ ਤੁਸੀਂ ਲਿਖ ਸਕਦੇ ਹੋ, ਆਮ ਨਾਂਵ, ਖਾਸ ਨਾਂਵ, ਕੋਈ ਵੀ ਲਿਖ ਦਿਓ। ਇਹ ਤੁਹਾਨੂੰ ਬੁੱਕ ਦੇ ਵਿੱਚ ਦਿੱਤਾ ਹੋਇਆ ਬੇਟਾ, ਤੁਸੀਂ ਉੱਥੋਂ ਇਸ ਨੂੰ ਜ਼ਰੂਰ ਪੜ੍ਹ ਲੈਣਾ। ਅੱਗੇ ਸਾਡੇ ਕੋਲ 10ਵਾਂ ਪ੍ਰਸ਼ਨ ਹੈ। ਇਹਦੇ ਵਿੱਚ ਕੀ ਕਰਨਾ, ਆਪਾਂ ਨੂੰ ਇੱਕ ਵਾਕ ਦਿੱਤਾ ਹੋਇਆ ਹੈ, ਉਹੀ ਵਾਕ ਦਾ ਅਸੀਂ ਵਚਨ ਵੀ ਬਦਲਣਾ ਹੈ ਤੇ ਉਹੀ ਵਾਕ ਦਾ ਅਸੀਂ ਲਿੰਗ ਵੀ ਬਦਲਣਾ ਹੈ। ਕੁੜੀ ਪੜ੍ਹਦੀ ਹੈ, ਇਹਦਾ ਵਚਨ ਹੋਏਗਾ ਕੁੜੀਆਂ ਪੜ੍ਹਦੀਆਂ ਹਨ ਤੇ ਅੱਗੇ ਇਹਦਾ ਲਿੰਗ ਹੋਏਗਾ ਕਿ ਮੁੰਡਾ ਪੜ੍ਹਦਾ ਹੈ। ਅੱਗੇ 11ਵੇਂ ਪ੍ਰਸ਼ਨ ਦੇ ਵਿੱਚ ਵੀ ਬੇਟਾ ਸਾਡੇ ਕੋਲ ਇਹੀ ਆ ਕਿ ਸਾਨੂੰ ਇੱਕ ਵਾਕ ਦਿੱਤਾ ਹੋਇਆ, ਉਹੀ ਵਾਕ ਨੂੰ ਅਸੀਂ ਵਰਤਮਾਨ ਕਾਲ ਦੇ ਵਿੱਚ ਵੀ ਬਦਲਣਾ ਹੈ ਤੇ ਭਵਿੱਖਤ ਕਾਲ ਦੇ ਵਿੱਚ ਵੀ ਬਦਲਣਾ ਹੈ। ਵਾਕ ਹੈ ਸਾਡੇ ਕੋਲ ਕਿ ਮੁੰਡੇ ਸਕੂਲ ਤੋਂ ਘਰ ਜਾ ਰਹੇ ਸਨ, ਤਾਂ ਇਹਦਾ ਵਰਤਮਾਨ ਕਾਲ ਹੋਏਗਾ ਕਿ ਮੁੰਡੇ ਸਕੂਲ ਤੋਂ ਘਰ ਜਾ ਰਹੇ ਹਨ ਤੇ ਇਹਦਾ ਜਿਹੜਾ ਭਵਿੱਖਤ ਕਾਲ ਹੋਏਗਾ ਉਹ ਹੋਏਗਾ ਮੁੰਡੇ ਸਕੂਲ ਤੋਂ ਘਰ ਜਾਣਗੇ।
ਅੱਗੇ ਸਾਡੇ ਕੋਲ 12ਵਾਂ ਪ੍ਰਸ਼ਨ ਹੈ ਬੇਟਾ। 12ਵੇਂ ਪ੍ਰਸ਼ਨ ਦੇ ਵਿੱਚ ਆਪਾਂ ਨੂੰ ਸੰਗ ਸ਼ਬਦ ਦਿੱਤਾ ਹੋਇਆ ਹੈ। ਇਹਦੇ ਆਪਾਂ ਦੋ ਵੱਖਰੇ ਵੱਖਰੇ ਅਰਥ ਵੀ ਦੱਸਣੇ ਤੇ ਨਾਲ ਉਹਨਾਂ ਦੇ ਵਾਕ ਵੀ ਬਣਾਉਣੇ ਹਨ। ਆਓ ਹੁਣ ਆਪਾਂ ਦੇਖਦੇ ਹਾਂ। ਸੰਗ ਇੱਕ ਲਿਖਾਂਗੇ ਕਿ ਕਿਸੇ ਦੇ ਨਾਲ ਜਾਂ ਇਕੱਠ। ਇਹਦਾ ਵਾਕ ਅਸੀਂ ਬਣਾ ਸਕਦੇ ਹਾਂ ਕਿ ਮੈਂ ਆਪਣੇ ਦੋਸਤ ਦੇ ਸੰਗ ਬਾਜ਼ਾਰ ਜਾ ਰਿਹਾ ਹਾਂ। ਤੇ ਦੂਸਰਾ ਸੰਗ ਦਾ ਅਰਥ ਹੋ ਸਕਦਾ ਹੈ ਸ਼ਰਮ ਜਾਂ ਸੰਕੋਚ, ਤੇ ਇਹਦਾ ਵਾਕ ਅਸੀਂ ਬਣਾ ਸਕਦੇ ਹਾਂ ਕਿ ਉਹਨਾਂ ਨੂੰ ਲੋਕਾਂ ਸਾਹਮਣੇ ਬੋਲਣ ਦੀ ਬਹੁਤ ਸੰਗ ਆਉਂਦੀ ਹੈ। ਇਸੇ ਤਰ੍ਹਾਂ ਆੜਾ ਪ੍ਰਸ਼ਨ ਹੈ ਬੇਟਾ ਸਾਡੇ ਕੋਲੇ, ਉਪਕਾਰ ਸ਼ਬਦ ਦਾ ਕੋਈ ਸਮਾਨਾਰਥਕ ਸ਼ਬਦ ਲਿਖਣਾ ਹੈ। ਇਹਦੇ ਵਿੱਚ ਅਸੀਂ ਲਿਖ ਸਕਦੇ ਹਾਂ ਭਲਾਈ, ਨੇਕੀ, ਅਹਿਸਾਨ ਤੇ ਮਿਹਰਬਾਨੀ। ਇਹ ਸਾਰੇ ਹੀ ਉਪਕਾਰ ਸ਼ਬਦ ਦੇ ਸਮਾਨਾਰਥਕ ਸ਼ਬਦ ਹਨ। ਤੇ ਥਰਡ ਪ੍ਰਸ਼ਨ ਹੈ ਸਾਡੇ ਕੋਲ ਕਿ ਬਹੁਤੇ ਸ਼ਬਦਾਂ ਲਈ ਇੱਕ ਸ਼ਬਦ ਲਿਖਣਾ ਹੈ, ਜੋ ਕਦੇ ਨਾ ਥੱਕੇ ਉਹਨੂੰ ਅਸੀਂ ਕੀ ਕਹਿੰਦੇ ਆ? ਅਣਥੱਕ ਕਿਹਾ ਜਾਂਦਾ ਹੈ। ਸੋ ਇਹ ਸੀ ਅੱਜ ਦਾ ਬੇਟਾ ਆਪਣਾ ਪੰਜਾਬੀ ਬੀ ਦਾ ਪੇਪਰ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਜ਼ਰੂਰ ਵਧੀਆ ਲੱਗੀ ਹੋਏਗੀ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ। ਥੋੜੀ ਜੀ ਲੋ ਵੌਇਸ ਦੇ ਲਈ ਬੇਟਾ ਮਾਫੀ ਚਾਹੁੰਦੀ ਹਾਂ ਕਿ ਕੋਲਡ ਦੇ ਕਰਕੇ ਆਪਾਂ ਥੋੜੀ ਜਿਹੀ ਜਿਹੜੀ ਵੌਇਸ ਆ ਉਹ ਲੋ ਹੋਈ ਹੋਈ ਆ। ਤਾਂ ਇਦਾਂ ਹੀ ਤੁਸੀਂ ਮੇਰੇ ਨਾਲ ਜੁੜੇ ਰਹੋ, Padayi Junction YouTube channel ਨੂੰ ਸਬਸਕ੍ਰਾਈਬ ਕਰਦੇ ਰਹੋ ਤੇ ਆਪਾਂ ਇਦਾਂ ਹੀ ਤੁਹਾਡੀ ਪੇਪਰਾਂ ਤੱਕ ਤਿਆਰੀ ਕਰਵਾਉਂਦੇ ਰਹਾਂਗੇ। ਧੰਨਵਾਦ ਬੇਟਾ ਸਾਰਿਆਂ ਦਾ।